ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਸ਼ਹੀਦਾਂ ਸਿੰਘਾਂ ਨੂੰ ਜਿਨ੍ਹਾਂ ਨੇ ਵੀ ਯਾਦ ਕੀਤਾ ਹੈ, ਸ਼ਹੀਦਾਂ ਸਿੰਘਾਂ ਨਾਲ ਜਿਨ੍ਹਾਂ ਨੇ ਵੀ ਪ੍ਰੇਮ ਕੀਤਾ ਹੈ, ਸ਼ਹੀਦਾਂ ਸਿੰਘਾਂ ਨੇ ਉਹਨਾਂ ਦੇ ਘਰਾਂ ਵਿੱਚ ਬਰਕਤਾਂ ਭੇਜੀਆਂ ਨੇ। ਤੇ ਜਿਨ੍ਹਾਂ ਨੇ ਇਹਨਾਂ ਸ਼ਹੀਦ ਸਿੰਘਾਂ ਦੀ ਨਿਰਾਦਰੀ ਕੀਤੀ ਹੈ, ਉਹਨਾਂ ਨੇ ਆਪਣਾ ਨੁਕਸਾਨ ਵੀ ਕਰਾਇਆ ਹੈ, ਕਿਉਂਕਿ ਸ਼ਹੀਦਾਂ ਫੌਜਾਂ ਦੇ ਜਿਹੜੇ ਪਹਿਰੇ ਹੋਇਆ ਕਰਦੇ ਨੇ, ਉਹ ਕਰੜੇ ਹੋਇਆ ਕਰਦੇ ਨੇ। ਇੱਕ ਪਰਿਵਾਰ, ਕੋਈ ਬੰਦਾ ਨਾਸਤਿਕ ਬਿਰਤੀ ਦਾ ਸੀ, ਪਰ ਉਸਦੇ ਜਿਹੜੇ ਬੱਚੇ ਸਨ ਜਾਂ ਉਸਦੀ ਇਸਤਰੀ ਸੀ, ਉਹ ਉਹਨਾਂ ਦੀ ਸ਼ਰਧਾ ਸੀ ਸ਼ਹੀਦਾਂ ਫੌਜਾਂ 'ਤੇ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ 'ਤੇ ਬੜੀ ਸ਼ਰਧਾ ਰੱਖਿਆ ਕਰਦੇ ਸੀ। ਪਰ ਉਹ ਬੰਦੇ ਨੇ ਬੜਾ ਬੋਲਣਾ। ਜਦੋਂ ਉਹਨਾਂ ਨੇ ਪਰਿਵਾਰ ਨੇ ਸਾਰਾ ਦਿਨ ਉੱਥੇ ਸੇਵਾ ਕਰਨੀ, ਜੋਤ ਦੇ ਵਿੱਚ ਘਿਓ ਪਾਉਣਾ, ਉੱਥੇ ਰਹਿਣਾ, ਪਾਠ ਕਰਨਾ ਅਤੇ ਸ਼ਾਮਾਂ ਨੂੰ ਫਿਰ ਚਾਲਾ ਮਾਰਨਾ ਘਰ ਨੂੰ, ਅਤੇ ਉਹ ਬੰਦੇ ਨੇ ਆਉਂਦਿਆਂ ਹੀ ਆਪਣੀ ਜ਼ੁਬਾਨ ਤਿੱਖੀ ਕੀਤੀ ਹੋਣੀ ਬੋਲਣ ਦੇ ਵਾਸਤੇ, ਨਿਰਾਦਰੀ ਕਰਨ ਦੇ ਵਾਸਤੇ। ਉਹਨੇ ਕਹਿਣਾ, ਕੀ ਤੁਸੀਂ ਮੂੰਹ ਚੁੱਕ ਕੇ ਤੁਰ ਪੈਂਦੇ ਹੋ? ਇਹ ਵਿਹਲੜਾਂ ਦੇ ਕੰਮ ਹੋਇਆ ਕਰਦੇ ਆ ਗੁਰੂ ਘਰ ਜਾਣਾ, ਸਾਨੂੰ ਤਾਂ ਸੌ ਕੰਮ ਹੈ, ਤੁਸੀਂ ਮੇਰੇ ਨਾਲ ਕੰਮ ਹੱਥ ਕੰਮ 'ਚ ਹੱਥ ਵਟਾਓ, ਤੁਸੀਂ ਵਿਹਲਿਆਂ ਵਾਂਗੂ ਤੁਰੇ ਫਿਰਦੇ ਹੋ, ਜਿਹੜੇ ਪੈਸੇ ਮੈਂ ਤੁਹਾਨੂੰ ਬਚਾਉਣ ਵਾਸਤੇ ਕਹਿੰਦਾ ਉਹ ਉਡਾ ਕੇ ਆ ਜਾਂਦੇ ਹੋ, ਉੱਥੇ ਜੋਤ 'ਚ ਘਿਓ ਪਾ ਕੇ ਸਾੜੀ ਆਉਂਦੇ ਹੋ, ਉਹਦਾ ਕੀ ਫਾਇਦਾ? ਉਹ ਘਿਓ ਕਿਸੇ ਨੂੰ ਪਾ ਕੇ ਦਿਓ, ਕਿਸੇ ਗਰੀਬ ਨੂੰ ਦਿਓ ਜਾਂ ਮੈਨੂੰ ਪਾ ਕੇ ਦਿਓ, ਉੱਥੇ ਬਾਬਾ ਦੀਪ ਸਿੰਘ ਬੈਠਾ ਘਿਓ ਖਾਂਦਾ। ਇਹੋ ਜਿਹੀਆਂ ਨਿਰਾਦਰੀ ਦੇ ਬਚਨ ਉਹਨੇ ਬੋਲਣੇ। ਇਹੋ ਜਿਹੇ ਬੋਲ ਜਦੋਂ ਬੋਲਣੇ ਤੇ ਉਹਨਾਂ ਨੇ ਬੱਚਿਆਂ ਨੇ ਤੇ ਮਾਤਾ ਨੇ ਉਹ ਹੱਥ ਜੋੜ ਕੇ ਕਹਿਣਾ, ਬਾਬਾ ਦੀਪ ਸਿੰਘ ਸਾਹਿਬ ਜੀ, ਇਹਨੂੰ ਤੁਹਾਡੀ ਸ਼ਕਤੀ ਬਾਰੇ ਨਹੀਂ ਪਤਾ, ਤੁਹਾਡੇ ਬਾਰੇ ਨਹੀਂ ਪਤਾ, ਇਹਨੂੰ ਮਾਫ ਕਰਿਓ, ਅਣਜਾਣ ਹੈ ਜੀ। ਉਹਨਾਂ ਠੰਡੇ ਸੁਭਾਅ ਦਾ ਵਿੱਚ ਰਹਿਣਾ ਅਤੇ ਕੋਈ ਨਾ ਉਹਨੂੰ ਕਹਿਣਾ ਵੀ ਤੂੰ ਕਿਉਂ ਇੱਦਾਂ ਕਹਿੰਦਾ, ਕਿੱਦਾਂ ਹੈ ਨਾ। ਇੱਦਾਂ ਕਰਦਿਆਂ ਕਰਦਿਆਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਉਹ ਤਾਂ ਜਾਂਦੇ ਰਹੇ, ਉਹ ਬੋਲਦਾ ਰਿਹਾ, ਪਰ ਇੱਕ ਦਿਨ ਬੜੀ ਕਲਾ ਪਈ। ਇੱਕ ਦਿਨ ਉਹ ਕਹਿਣ ਲੱਗਾ ਵੀ ਮੈਂ ਜਾਣ ਨਹੀਂ ਦੇਣਾ। ਅਤੇ ਪਰ ਬੱਚੇ ਅਤੇ ਪਰਿਵਾਰ ਕਵੇ ਵੀ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਨੂੰ ਨਹੀਂ ਛੱਡ ਸਕਦੇ, ਅਸੀਂ ਜਾਣਾ ਹੀ ਜਾਣਾ ਹੈ ਭਾਈ। ਲੜ ਲੜਾਈ ਕਰਕੇ ਚਲੇ ਗਏ, ਪਰਿਵਾਰ ਚਲਾ ਗਿਆ ਅਤੇ ਮਗਰੋਂ ਘਰੇ ਪਿਆ ਅਤੇ ਮੰਜੇ 'ਤੇ ਸੁੱਤਾ, ਸੁੱਤੇ ਸੁੱਤੇ ਨੂੰ ਜਿਹੜਾ ਅਟੈਕ ਆਇਆ ਕਿ ਪੈਰਾਲਾਈਜ਼ ਅਟੈਕ ਅਟੈਕ ਹੋਇਆ ਕਿ ਇੱਕ ਪਾਸਾ ਖੜ੍ਹ ਗਿਆ ਉਸ ਬੰਦੇ ਦਾ, ਪਾਸਾ ਖੜ੍ਹ ਗਿਆ। ਹੁਣ ਕੋਈ ਉਠਾਉਣ ਵਾਲਾ ਨਹੀਂ, ਪੁੱਛਣ ਵਾਲਾ ਨਹੀਂ, ਮੂੰਹ ਵਿੰਗਾ ਹੋ ਗਿਆ, ਬਾਹਾਂ ਲੱਤਾਂ ਖਲੋ ਗਈਆਂ। ਜਦੋਂ ਪਰਿਵਾਰ ਆਇਆ, ਪਰਿਵਾਰ ਨੇ ਆ ਕੇ ਵੇਖਿਆ ਤੇ ਮੰਜੇ 'ਤੇ ਪਿਆ ਅਤੇ ਮੂੰਹ ਵੀ ਵਿੰਗਾ ਟੇਢਾ ਹੋਇਆ, ਬੋਲਿਆ ਨਹੀਂ ਜਾਂਦਾ, ਹੱਥ ਜਿਹੜਾ ਉਹ ਆਕੜ ਗਿਆ, ਬਾਂਹ ਆਕੜ ਗਈ, ਸਾਰਾ ਸਰੀਰ ਖਲੋ ਗਿਆ। ਹੁਣ ਪਰਿਵਾਰ ਉਹਨੂੰ ਕਹਿੰਦਾ ਕਿ ਪਿਤਾ ਜੀ, ਤੁਸੀਂ ਬਾਬਾ ਦੀਪ ਸਿੰਘ ਸਾਹਿਬ ਨੂੰ ਨਿਰਾਦਰੀ ਦੇ ਬੋਲ ਬੋਲੇ ਨੇ, ਤਾਂ ਕਰਕੇ ਤੁਹਾਡੇ ਨਾਲ ਇੱਦਾਂ ਹੋਇਆ। ਪਰ ਆਕੜ ਉਸ ਬੰਦੇ ਦੀ ਐਸੀ, ਉਹ ਬੱਚੇ ਕਹਿਣ ਕਿ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਜੀ ਕੋਲ ਮਾਫੀ ਮੰਗੋ, ਉਹ ਤੁਹਾਨੂੰ ਜ਼ਰੂਰ ਠੀਕ ਕਰਨਗੇ। ਨਹੀਂ, ਮਨ ਦੇ ਵਿੱਚ ਖਿਆਲ ਵੀ ਨਹੀਂ ਆਉਣ ਦਿੱਤਾ ਕਿ ਮੈਂ ਕੋਈ ਗਲਤੀ ਕੀਤੀ ਹੈ, ਨਹੀਂ ਮੰਨਿਆ, ਸਿਰ ਮਾਰਦਾ। ਕਰਦਿਆਂ ਕਰਾਉਂਦਿਆਂ ਚਾਰ ਮਹੀਨੇ ਪੰਜ ਮਹੀਨੇ ਲੰਘ ਗਏ। ਹੁਣ ਪਰਿਵਾਰ ਦਾ ਔਖਾ ਹੋ ਗਿਆ ਕਿਉਂਕਿ ਰੋਜੀ ਰੋਟੀ ਬੰਦ ਹੋ ਗਈ। ਜਦੋਂ ਔਖਾ ਹੋ ਗਿਆ ਤੇ ਇੱਕ ਦਿਨ ਪਰਿਵਾਰ ਨੂੰ ਕਹਿੰਦਾ, ਹੱਥ ਮਾਰਦਾ ਕਿ ਚਲੋ ਮੈਨੂੰ ਲੈ ਚਲੋ ਫਿਰ ਉੱਥੇ ਬਾਬਾ ਦੀਪ ਸਿੰਘ ਦੇ ਸਥਾਨ 'ਤੇ। ਸਮਝਾਉਂਦਾ ਆਪਣੇ ਪਰਿਵਾਰ ਨੂੰ, ਬੋਲਿਆ ਤਾਂ ਜਾਂਦਾ ਨਹੀਂ। ਜਦੋਂ ਇੰਨੀ ਗੱਲ ਹੁੰਦੀ ਹੈ, ਪਰਿਵਾਰ ਲੈ ਕੇ ਜਾਂਦਾ। ਕਹਿੰਦੇ ਉੱਥੇ ਜਦੋਂ ਪਹੁੰਚਦਾ ਅਤੇ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਜਿੱਥੇ ਸੰਗਤਾਂ ਆਪਣੇ ਚਰਨ ਧੋ ਕੇ ਅੰਦਰ ਜਾਂਦੀਆਂ, ਪ੍ਰਵੇਸ਼ ਕਰਦੀਆਂ ਨੇ, ਉਹ ਉੱਥੋਂ ਜਲ ਲੈ ਕੇ ਆਪਣੇ ਸਿਰ ਵਿੱਚ ਪਾਉਂਦਾ, ਕਹਿੰਦਾ ਮੇਰੇ ਸਿਰ 'ਚ ਪਾਓ। ਕੋਈ ਸੋਝੀ ਉਹਨੂੰ ਖੇਡ ਵਰਤੀ। ਉਸ ਤੋਂ ਬਾਅਦ ਅੰਦਰ ਜਾ ਕੇ ਬਾਹਰ ਹੀ ਬਹਿ ਜਾਂਦਾ। ਉਹ ਕਹਿੰਦਾ ਮੈਨੂੰ ਇੱਥੇ ਬਿਠਾ ਦਿਓ, ਹੱਥ ਮਾਰਦਾ ਕਿ ਮੈਨੂੰ ਇੱਥੇ ਬਿਠਾ ਦਿਓ, ਤੁਸੀਂ ਜਾਓ ਜਿਹੜੀ ਸੇਵਾ ਕਰਨੀ ਕਰੋ। ਕਰਦਿਆਂ ਕਰਾਉਂਦਿਆਂ ਕਹਿੰਦੇ ਉਹ ਸਾਰਾ ਦਿਨ ਸੇਵਾ ਕਰਦੇ ਨੇ, ਉੱਥੇ ਬੈਠਾ ਰਹਿੰਦਾ, ਉੱਥੇ ਉਹਨੂੰ ਪ੍ਰਸ਼ਾਦਾ ਖਵਾਉਂਦੇ ਨੇ, ਉੱਥੇ ਸਭ ਕੁਛ ਕਰਦੇ। ਜਦੋਂ ਸ਼ਾਮਾਂ ਪੈਂਦੀਆਂ ਨੇ ਤੇ ਉਹਦੀ ਬਾਂਹ ਦੇ ਵਿੱਚ ਜਿਹੜੀ ਮਾੜੀ ਮੋਟੀ ਵਾਈਬਰੇਟ ਹੋਣੀ ਸ਼ੁਰੂ ਹੋ ਗਈ, ਉਹਦੀ ਬਾਂਹ ਹਿੱਲਣੀ ਸ਼ੁਰੂ ਹੋ ਗਈ। ਉਹਦੀ ਜਦੋਂ ਬਾਂਹ ਹਿੱਲਣੀ ਸ਼ੁਰੂ ਹੋ ਗਈ, ਉਹਨੇ ਆਪਣੇ ਬੱਚਿਆਂ ਨੂੰ ਆਵਾਜ਼ ਮਾਰੀ ਵੀ ਮੇਰੀ ਬਾਂਹ ਨੂੰ ਮਲਣਾ ਕਰੋ ਵੀ ਠੀਕ ਆ, ਮੈਨੂੰ ਫਰਕ ਲੱਗਣ ਲੱਗ ਪਿਆ, ਮੇਰੀ ਬਾਂਹ ਚੱਲੂਗੀ। ਉਹਦੇ ਬੱਚੇ ਬਾਹਾਂ ਘੁੱਟਦੇ ਨੇ, ਲੱਤਾਂ ਘੁੱਟਦੇ ਨੇ। ਕਰਦਿਆਂ ਕਰਾਉਂਦਿਆਂ ਉਹਦੀ ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ, ਕਹਿੰਦੇ ਵੀ ਉਹਦਾ ਜਿਹੜਾ ਸਰੀਰ ਸੀ ਬਿਲਕੁਲ ਠੀਕ ਹੋ ਗਿਆ। ਉੱਥੇ ਬੈਠਿਆਂ ਪਹਿਲੀ ਵਾਰੀ ਉਹ ਆਇਆ, ਜਦੋਂ ਠੀਕ ਹੋ ਗਿਆ ਅਤੇ ਪੈਸੇ ਜੇਬ ਦੇ ਵਿੱਚੋਂ ਕੱਢ ਕੇ ਬਾਹਰੋਂ ਜਾ ਕੇ ਪਹਿਲਾਂ ਘਿਓ ਲੈ ਕੇ ਆਉਂਦਾ, ਫਿਰ ਲੰਗਰ ਦੇ ਵਾਸਤੇ ਕੁਛ ਲੈ ਕੇ ਆਉਂਦਾ, ਥੋੜ੍ਹਾ ਬਹੁਤਾ ਜੋ ਸਰਦਾ ਬਣਦਾ ਸੀ ਉਹ ਪਾਉਂਦਾ ਅਤੇ ਆ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ 'ਤੇ ਅਰਦਾਸ ਕਰਾਉਂਦਾ ਕਿ ਬਾਬਾ ਜੀ ਮੇਰੇ ਕੋਲ ਭੁੱਲ ਹੋ ਗਈ, ਮੈਨੂੰ ਪਤਾ ਨਹੀਂ ਸੀ ਤੁਸੀਂ ਕੌਣ ਹੋ, ਤੁਹਾਡੇ ਵਿੱਚ ਕਿੰਨੀ ਸ਼ਕਤੀ ਹੈ, ਤੁਸੀਂ ਕਿੰਨੇ ਸਮਰੱਥ ਹੋ, ਮੈਨੂੰ ਇਸ ਬਾਰੇ ਕੁਛ ਪਤਾ ਨਹੀਂ ਸੀ, ਅੱਜ ਤੋਂ ਬਾਅਦ ਮੈਂ ਆਪਣੇ ਬੱਚਿਆਂ ਦੇ ਨਾਲ ਆਇਆ ਕਰਾਂਗਾ। ਇਹੋ ਜਿਹੀ ਮਹਾਰਾਜ ਸੱਚੇ ਪਾਤਸ਼ਾਹ ਦੀ ਖੇਡ ਵਰਤੀ। ਪਰਿਵਾਰ ਹੈਰਾਨ, ਜਦੋਂ ਚਲੋ ਘਰੇ ਜਾਂਦੇ ਨੇ ਉਹ ਵੀ ਖੁਸ਼ ਨੇ ਵੀ ਸਾਡਾ ਪਿਤਾ ਜਿਹੜਾ ਠੀਕ ਹੋ ਗਿਆ। ਜਦੋਂ ਘਰੇ ਪਹੁੰਚਦੇ ਨੇ ਅਤੇ ਸ਼ਾਮਾਂ ਨੂੰ ਬਹਿੰਦੇ ਨੇ ਅਤੇ ਕਹਿੰਦਾ ਸਾਰੇ ਪਰਿਵਾਰ ਨੂੰ, ਕਹਿੰਦਾ ਮੇਰੇ ਲਾਗੇ ਆਓ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ। ਉਹ ਕਹਿੰਦੇ ਹਾਂਜੀ ਪਿਤਾ ਜੀ ਦੱਸੋ। ਕਹਿੰਦੇ ਪੁੱਤਰ ਮੈਂ ਤੁਹਾਨੂੰ ਐਵੇਂ ਜਾਣ ਵਾਸਤੇ ਨਹੀਂ ਉੱਥੇ ਕਿਹਾ, ਮੈਨੂੰ ਰਾਤੀ ਸੁੱਤੇ ਨੂੰ ਸੁਪਨਾ ਆਇਆ ਅਤੇ ਸੁਪਨੇ ਦੇ ਵਿੱਚ ਇੱਕ ਸਰੀਰ ਮੈਨੂੰ ਨਜ਼ਰੀ ਆਇਆ, ਪਤਾ ਨਹੀਂ ਵਾਹਿਗੁਰੂ ਜਾਣੇ ਉਹ ਕੌਣ ਸੀ, ਬੜਾ ਜਵਾਨ ਅਤੇ ਬਜ਼ੁਰਗ ਸਰੀਰ ਸੀ ਉਹਦਾ। ਉਹ ਮੈਨੂੰ ਕਹਿੰਦਾ ਪੁੱਤਰਾ ਜੇ ਤੂੰ ਇਹ ਸਰੀਰ ਦੇ ਵਿੱਚੋਂ ਉੱਠਣਾ ਚਾਹੁੰਦਾ, ਤੇਰਾ ਬਲ ਖਤਮ ਹੋ ਗਿਆ ਨਰਾਦਰੀ ਕਰਕੇ, ਤੂੰ ਐਸੇ ਪੁਰਖ ਦੀ ਨਰਾਦਰੀ ਕੀਤੀ ਹੈ ਜਿਹਦੀ ਉਸਤਤੀ ਵੱਡੇ ਵੱਡੇ ਦੇਵਤੇ ਕਰਦੇ ਨੇ, ਵੱਡੇ ਵੱਡੇ ਦੇਵ ਕਰਦੇ ਨੇ, ਜਿਹਦੀ ਉਸਤਤੀ ਮੌਤ ਕਰਦੀ ਹੈ, ਜਿਹਦੇ ਕੋਲੋਂ ਮੌਤ ਡਰੀ ਸੀ, ਤੂੰ ਉਸ ਬੰਦੇ ਦੀ, ਉਸ ਪੁਰਖ ਦੀ ਨਰਾਦਰੀ ਕੀਤੀ ਹੈ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ। ਹੁਣ ਉਸੇ ਬਾਬੇ ਦੀਪ ਸਿੰਘ ਸਾਹਿਬ ਦੀ ਮਹਿਮਾ ਕਰੇਂਗਾ ਤੇ ਠੀਕ ਹੋਵੇਂਗਾ। ਕਹਿੰਦੇ ਸੁਪਨੇ ਦੇ ਵਿੱਚ ਮੈਨੂੰ ਉਹ ਜਿਹੜਾ ਸਰੀਰ ਸੀ ਉਹ ਕਹਿੰਦਾ ਕਿ ਸਵੇਰ ਨੂੰ ਉੱਠ ਕੇ ਤੇ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਜਾ, ਉੱਥੇ ਜਾ ਕੇ ਜਿੱਥੇ ਸੰਗਤਾਂ ਚਰਨ ਧੋਂਦੀਆਂ ਨੇ ਉੱਥੋਂ ਜਲ ਲੈ ਕੇ ਸਿਰ 'ਚ ਪਾਵੀਂ ਤੇ ਉੱਥੇ ਬਾਹਰ ਟੇਕ ਕੇ ਜੋ ਸ਼ਬਦ ਚੱਲਦਾ ਹੋਊ, ਬਾਣੀ ਚੱਲਦੀ ਹੋਊ, ਜੋ ਕੁਛ ਵੀ ਨਾ ਚੱਲਦਾ ਹੋਊ ਤੇ ਸੰਗਤਾਂ ਨੂੰ ਮੱਥੇ ਟੇਕੀ ਜਾਵੀਂ, ਜਿਹੜੀਆਂ ਸੰਗਤਾਂ ਆ ਜਾ ਰਹੀਆਂ ਉਹਨਾਂ ਨੂੰ ਨਮਸਕਾਰ ਹਿਰਦੇ ਵਿੱਚ ਕਰੀ ਜਾਈਂ, ਤੂੰ ਠੀਕ ਹੋ ਜਾਏਗਾ। ਕਹਿੰਦੇ ਮਹਾਰਾਜ ਦੀ ਕਿਰਪਾ ਵਰਤੀ, ਮੈਂ ਇੱਦਾਂ ਹੀ ਤੁਹਾਨੂੰ ਕਿਹਾ ਵੀ ਮੈਨੂੰ ਲੈ ਕੇ ਜਾਓ, ਮੈਂ ਉੱਦਾਂ ਹੀ ਕੀਤਾ ਜਿੱਦਾਂ ਮੈਨੂੰ ਸੁਪਨੇ ਦੇ ਵਿੱਚ ਹੋਇਆ ਸੀ ਅਤੇ ਉਹੀ ਮਹਾਰਾਜ ਦੀ ਐਸੀ ਕਿਰਪਾ ਹੋਈ ਆਉਣ ਜਾਣ ਵਾਲੀ ਸੰਗਤ ਜਿਹੜੀ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ ਆਉਂਦੀ ਜਾਂਦੀ, ਮੈਂ ਉਹਨਾਂ ਨੂੰ ਨਮਸਕਾਰ ਕਰਦਾ ਰਿਹਾ। ਨਮਸਕਾਰ ਕਰਦੇ ਕਰਦੇ ਨੂੰ ਪਹਿਲਾਂ ਮੇਰੇ ਹੱਥ ਨਹੀਂ ਸੀ ਜੁੜੇ, ਪਰ ਇੱਕ ਵਾਰ ਮੇਰੀ ਬਾਂਹ ਦੇ ਵਿੱਚ ਚਨ ਜਿੱਦਾਂ ਕੋਈ ਚੀਜ਼ ਚੱਲੀ ਹੈ, ਜਿੱਦਾਂ ਖੂਨ ਚੱਲਿਆ, ਇਹੋ ਜਿਹੀ ਮੈਨੂੰ ਮਹਿਸੂਸ ਹੋਈ, ਮੈਨੂੰ ਲੱਗਾ ਕਿ ਮੇਰੀ ਬਾਂਹ ਚੱਲੇਗੀ। ਉਸ ਤੋਂ ਬਾਅਦ ਮੈਂ ਇਹ ਦੋਵੇਂ ਹੱਥ ਜੋੜ ਕੇ ਸੰਗਤ ਨੂੰ ਨਮਸਕਾਰ ਕੀਤੀ। ਇਹ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮੇਰੇ 'ਤੇ ਕਲਾ ਵਰਤੀ। ਸੋ ਗੁਰਮੁਖੋ ਪਿਆਰਿਓ, ਇਹ ਕੋਈ ਆਪੇ ਬਣੀਆਂ ਗੱਲਾਂ ਨਹੀਂ। ਅੱਜ ਵੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਹਾਜ਼ਰ ਨਾਜ਼ਰ ਨੇ ਤੇ ਸੰਗਤਾਂ ਦੇ ਸਾਰੇ ਦੁੱਖ ਦੂਰ ਕਰ ਰਹੇ ਨੇ। ਸੋ ਭਾਈ ਜਿਨ੍ਹਾਂ ਨੂੰ ਵੀ ਕੋਈ ਤੰਗੀ ਪਰੇਸ਼ਾਨੀ ਹੈ, ਉਹ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਜਪੋ, ਬਾਬਾ ਦੀਪ ਸਿੰਘ ਸਾਹਿਬ ਦੀ ਸੇਵਾ ਕਰੋ, ਬਾਬਾ ਦੀਪ ਸਿੰਘ ਸਾਹਿਬ ਵਰਗੇ ਬਣਨ ਦੀ ਕੋਸ਼ਿਸ਼ ਕਰੋ। ਬਾਬੇ ਦੀਪ ਸਿੰਘ ਸਾਹਿਬ ਜੀ ਅੱਗੋਂ ਇਹੋ ਮੰਗੋ, ਬਾਬਾ ਜੀ ਜਿਵੇਂ ਤੁਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ ਆਪਣਾ ਸੀਸ ਭੇਟ ਕੀਤਾ ਤੇ ਉਹਦੇ ਦਰ ਦੇ ਵਿੱਚ ਸਿਰਮੋਰ ਹੋ ਗਏ ਹੋ, ਸਾਡੇ 'ਤੇ ਕਿਰਪਾ ਕਰੋ ਅਸੀਂ ਵੀ ਇਹਨਾਂ ਦੁੱਖਾਂ ਚੋਂ ਨਿਕਲੀਏ। ਬਾਬਾ ਦੀਪ ਸਿੰਘ ਸਾਹਿਬ ਸਾਡਾ ਜਨਮ ਮਰਨ ਦਾ ਗੇੜ ਜਿਹੜਾ ਖਤਮ ਹੋ ਜੇ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਚਰਨਾਂ ਕਮਲਾਂ ਵਿੱਚ ਸਾਡੀ ਬਣ ਆਵੇ। ਜਿੰਨਾ ਨਿਤਨੇਮ, ਜਿੰਨਾ ਅਭਿਆਸ ਬਾਣੀ ਤੇ ਉੱਚਾ ਸੁੱਚਾ ਜੀਵਨ ਤੁਹਾਡਾ ਸੀ, ਕਿਰਪਾ ਕਰੋ ਉਹਦੇ ਵਿੱਚੋਂ ਕਿਣਕਾ ਸਾਨੂੰ ਬਖਸ਼ਣਾ ਕਰੋ। ਇਹੋ ਜਿਹੀਆਂ ਅਰਦਾਸਾਂ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਰੀਏ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਤੇ ਸੁੱਖ ਮਾਣਾਂਗੇ। ਸੋ ਭਾਈ ਉਸ ਗੁਰਮੁਖ ਪਿਆਰੇ ਨੇ ਨਿਰਾਦਰੀ ਕੀਤੀ ਤੇ ਦੁੱਖ ਭੋਗਿਆ। ਸੋ ਕਦੇ ਵੀ ਭੁੱਲ ਕੇ ਸ਼ਹੀਦਾਂ ਫੌਜਾਂ ਦੀ ਨਿਰਾਦਰੀ ਨਾ ਕਰੋ। ਜੇ ਉਹਨਾਂ ਨੂੰ ਧੰਨ ਨਹੀਂ ਕਹਿ ਸਕਦੇ ਤੇ ਚੁੱਪ ਰਵੋ, ਉਸ ਤੋਂ ਬਾਅਦ ਕੋਈ ਮਾੜਾ ਸ਼ਬਦ ਨਾ ਬੋਲੋ, ਕਿਉਂਕਿ ਸ਼ਹੀਦਾਂ ਫੌਜਾਂ ਦੇ ਪਹਿਰੇ ਜਿਹੜੇ ਬਹੁਤ ਕਰੜੇ ਹੋਇਆ ਕਰਦੇ ਆ। ਸ਼ਹੀਦਾਂ ਸਿੰਘਾਂ ਨੂੰ ਜਦੋਂ ਸ਼ਹੀਦਾਂ ਸਿੰਘਾਂ ਦੀ ਜਦੋਂ ਮਾਰ ਪੈਂਦੀ ਹੈ, ਝੱਲੀ ਨਹੀਂ ਜਾਇਆ ਕਰਦੀ, ਕਿਉਂਕਿ ਉਹ ਪਰਮੇਸ਼ਰ ਦੇ ਦਰ ਪਰਵਾਨੇ ਹੋਏ ਨੇ, ਫਿਰ ਪਰਮੇਸ਼ਰ ਵੀ ਉਹਨਾਂ ਦੀ ਮੰਨਦਾ ਹੈ। ਸੋ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।